ਜੀ ਜੈ ਸ਼੍ਰੀ ਰਾਮ। ਸਾਰੇ ਦੇਸ਼ ਵਾਸੀਆਂ ਨੂੰ, ਸਾਰੀ ਆਵਾਮ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਅੱਜ ਰਾਮ ਜੀ ਦਾ ਅਵਸਰ ਹੈ। ਅੱਜ ਉੱਥੇ ਅਯੋਧਿਆ ਦੇ ਵਿੱਚ ਮੂਰਤੀ ਦੀ ਸਥਾਪਨਾ ਹੋਣੀ ਆ। ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਚਾਅ ਆ। ਸਾਡੇ ਸਾਰੇ ਸਾਡੇ ਵੱਡੇ ਮਹੰਤ ਜੀ, ਸਾਡੇ ਸਾਰੇ ਮਹੰਤਾਂ ਨੇ ਰਲ ਕੇ ਉਪਰਾਲਾ ਕੀਤਾ ਆ, ਇੱਥੇ ਆਪਣੇ ਲੰਗਰ ਲਾਇਆ। ਸਾਡੇ ਜਿੰਨੀ ਖੁਸ਼ੀ ਮੈਂ ਕਹਿੰਦੀ ਅੱਜ ਕਿ- ਕਿਸੇ ਨੂੰ ਹੋਣੀ ਨਹੀਂ, ਕਿਉਂਕਿ ਸਾਨੂੰ ਰਾਮ ਜੀ ਤੋਂ ਵਰਦਾਨ ਪ੍ਰਾਪਤ ਹੈ। ਅਸੀਂ ਰਾਮ ਜੀ ਨਾਲ ਜੁੜੇ ਹੋਏ ਆ, ਤਾਂ ਅਸੀਂ ਉਹਨਾਂ ਦੇ ਭਗਤ ਆ, ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਤਾਂ ਸਾਰੇ ਪੰਜਾਬ ਨੂੰ ਅੱਜ ਮੈਂ ਕਹਿੰਦੀ ਪੰਜਾਬ ਨੂੰ, ਸਾਰੀ ਦੁਨੀਆ ਨੂੰ, ਜਿੰਨੇ ਵੀ ਆਪਣੇ ਰਾਮ ਨਾਲ ਰਿਲੇਟਡ, ਜਿਹੜੇ ਆਪਣੇ ਹਿੰਦੂ ਧਰਮ ਨਾਲ ਰਿਲੇਟਡ ਹੈਗੇ ਨੇ ਸਾਰੇ, ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ, ਕਿਉਂਕਿ ਇੰਨਾ ਯੁੱਧ ਕਰਨ ਦੇ ਬਾਅਦ ਅੱਜ ਉਹਨਾਂ ਨੂੰ ਸਕਸੈਸ ਮਿਲੀ ਹੈ। ਤਾਂ ਅਸੀਂ ਤਾਂ ਸਾਰੇ ਬਹੁਤ ਜ਼ਿਆਦਾ ਖੁਸ਼ ਹਾਂ। ਸਾਰੇ ਦੇਸ਼ ਨੂੰ ਬਹੁਤ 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 ਮੁਬਾਰਕਾਂ।
ਤਾਂ ਪੰਜ ਸੌ ਸਾਲਾਂ ਦੀ ਉਡੀਕ ਸੀ, ਤਾਂ ਅੱਜ ਲੱਗਦਾ ਉਡੀਕ ਖਤਮ ਹੋ ਰਹੀ ਹੈ?
ਬਿਲਕੁਲ ਲੱਗ ਰਿਹਾ ਜੀ। ਦੇਖੋ ਸਾਡਾ ਉਤਸ਼ਾਹ ਦੇਖੋ ਤੁਸੀਂ, ਤੁਸੀਂ ਦੇਖ ਹੀ ਰਹੇ ਹੋ, ਸਾਰੇ ਜਣੇ ਇੱਥੇ ਲੰਗਰ ਲਾ ਰਹੇ ਆ, ਕਿੰਨੀ ਖੁਸ਼ੀਆਂ ਨੇ। ਬਾਜ਼ਾਰਾਂ 'ਚ ਲਾਈਟਾਂ ਲੱਗੀਆਂ ਹੋਈਆਂ ਨੇ, ਲੜੀਆਂ ਲੱਗੀਆਂ ਨੇ, ਰੌਣਕਾਂ ਲੱਗੀਆਂ ਹੋਈਆਂ ਨੇ। ਅਸੀਂ ਤਾਂ ਬਹੁਤ ਜ਼ਿਆਦਾ ਖੁਸ਼ ਹਾਂ ਜੀ। ਸਾਨੂੰ ਤਾਂ ਲੱਗਦਾ ਵੀ ਅੱਜ ਹੀ ਸਾਨੂੰ ਰੱਬ ਮਿਲ ਗਿਆ।
ਤਾਂ ਇੱਕ ਵਾਰ ਜ਼ਰੂਰ ਜਾ ਕੇ ਆਓਗੇ ਅਯੋਧਿਆ ਦੇ ਵਿੱਚ?
ਜੀ ਮੈਂ ਬਿਲਕੁਲ ਜਾਊਂਗੀ। ਬਸ ਹੁਣ ਮੈਂ ਉੱਥੇ ਜਾਣ ਤੇ ਆ, ਹੁਣ ਉੱਥੇ ਰਾਮ ਜੀ ਵੀ ਆ ਗਏ ਤੇ ਹੁਣ ਮੈਂ ਹੋਰ ਕਿੱਥੇ ਜਾਣਾ, ਮੈਂ ਉੱਥੇ ਹੀ ਜਾਣਾ।
ਹਾਂ ਹਾਂਜੀ, ਤੁਹਾਡਾ ਨਾਮ ਤੁਹਾਡਾ ਨਾਮ ਜੀ?
ਮੇਰਾ ਨਾਮ ਮੀਨਾ ਮਹੰਤ ਹੈ ਜੀ।
ਕਿਸ ਤਰੀਕੇ ਦੇਖਦੇ ਹੋ ਅਯੋਧਿਆ ਦੇ ਵਿੱਚ ਅ, ਮੂਰਤੀ ਸਥਾਪਨਾ ਹੋਣੀ ਹੈ, ਤਾਂ ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਬਹੁਤ ਵਧੀਆ ਤਰੀਕੇ ਨਾਲ ਦੇਖਦੇ ਹਾਂ, ਬਹੁਤ ਸਾਨੂੰ ਖੁਸ਼ੀ ਹੈ ਇਸ ਗੱਲ ਦੀ। ਅਸੀਂ ਪੰਜ ਸੌ ਸਾਲ ਤੋਂ ਉਡੀਕ ਰਹੇ ਸੀਗੇ ਤੇ ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਹੈ, ਕਿਉਂਕਿ ਸਾਨੂੰ ਤਾਂ ਉੱਤੇ ਵੀ ਸਭ ਤੋਂ ਪਹਿਲਾਂ ਸਾਡਾ ਸਵਾਗਤ ਕੀਤਾ ਮਹੰਤਾਂ ਦਾ ਅਯੋਧਿਆ ਦੇ ਵਿੱਚ। ਮਹੰਤ ਜੀ ਨੇ, ਜੋ ਉੱਤੇ ਦੇ ਗੁਰੂ ਜੀ ਨੇ, ਉਹਨਾਂ ਨੇ ਸਾਡਾ ਬਹੁਤ ਸਵਾਗਤ ਕੀਤਾ, ਬਹੁਤ ਸਾਡਾ ਉਹ ਕੀਤਾ, ਸਾਨੂੰ ਇਹ ਫੁੱਲ ਕਰਕੇ ਉਹ ਕਰਕੇ ਭੇਜਿਆ, ਉਹਨਾਂ ਨੇ ਵਧਾਈ ਦਿੱਤੀ ਹੈ ਤੇ ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਤੋਂ।
ਤਾਂ ਮਹੰਤਾਂ ਨੂੰ ਵਰਦਾਨ ਵੀ ਦਿੱਤਾ ਹੋਇਆ ਹੈ।
ਹਾਂਜੀ, ਮਹਾਤਮਾ ਨੂੰ ਵਰਦਾਨ ਵੀ ਦਿੱਤਾ ਹੋਇਆ, ਉਹਨਾਂ ਦਾ ਵਰਦਾਨ ਹੀ ਸਾਡਾ ਫਲ ਫੁੱਲ ਰਿਹਾ। ਉਹਨਾਂ ਨੇ ਵਰਦਾਨ ਦਿੱਤਾ ਹੋਇਆ ਸਾਨੂੰ, ਅਸੀਂ ਭਗਤੀ ਕੀਤੀ, ਉਹਨਾਂ ਨੇ ਸਾਨੂੰ ਵਰਦਾਨ ਦਿੱਤਾ, ਉਹਨਾਂ ਨੇ ਸਾਨੂੰ ਉਸ ਨਜ਼ਰ ਨਾਲ ਦੇਖਿਆ ਤਾਂ ਸਾਨੂੰ ਇਸ ਤਰੀਕੇ ਉਹਨਾਂ ਨੇ ਬਣਾਇਆ।
ਤਾਂ ਪੂਰੀ ਖੁਸ਼ੀ ਹੈ?
ਹਾਂਜੀ, ਬਹੁਤ ਖੁਸ਼ੀ ਹੈ, ਪੂਰੀ ਖੁਸ਼ੀ ਹੈ ਸਾਨੂੰ ਬਹੁਤ।
ਤਾਂ ਅਯੋਧਿਆ ਦੇ ਵਿੱਚ ਜਾ ਕੇ ਆਓਗੇ?
ਹਾਂਜੀ ਹਾਂਜੀ, ਜਾ ਕੇ ਆਵਾਂਗੇ, ਬਹੁਤ ਜਾ ਕੇ ਆਵਾਂਗੇ।